ਅਸੀਂ ਮਾਈਗ੍ਰੇਨ ਵਾਸਤੇ ਦਿੱਤਾ ਜੀ, ਬ੍ਰੇਨ ਡੋਜ਼ ਕੈਪਸੂਲ ਦਿੱਤਾ,
ਹਾਂਜੀ।
ਹਾਂ ਹਾਂ
ਅੱਛਾ ਜੀ।
ਕਿਆ ਕਮਾਲ ਦਾ ਰਿਜ਼ਲਟ ਆਇਆ।
ਜੀ।
ਸਿੰਪਲ ਚੀਜ਼ ਦਿੱਤੀ ਹੈ ਜੀ, ਕੈਪਸੂਲ ਬਣਾਇਆ,
ਹੂੰ।
ਹੂੰ।
ਲੋਕੀ ਇਹਨੂੰ ਘਰੇ ਵੀ ਬਣਾ ਲੈਂਦੇ ਆ, ਬਣਾ ਸਕਦੇ ਆ।
ਅੱਛਾ ਜੀ।
ਬਸ ਇਹ ਹੁੰਦਾ ਕਿ ਥੋੜ੍ਹਾ ਜਿਹਾ ਉਹਨਾਂ ਨੂੰ ਮੈਂ ਇਹ ਕਹਿ ਦਿੰਦਾ ਹੁੰਦਾ ਵੀ ਜਿਹੜੇ ਪੰਸਾਰੀ ਤੋਂ ਸਮਾਨ ਲੈਂਦੇ ਹੋ ਉਹ ਤੁਹਾਡਾ ਵਿਸ਼ਵਾਸ ਦਾ ਹੋਣਾ ਚਾਹੀਦਾ।
ਹੂੰ।
ਜੀ।
ਠੀਕ ਹੈ।
ਵੀ ਜੇ ਤੁਸੀਂ ਉਹਨੂੰ ਦੱਸਤਾ ਵੀ ਸੁਭਾਸ਼ ਗੋਇਲ ਜੀ ਦਾ ਨੁਸਖਾ, ਉਹਨੇ ਜਦੇ ਕਹਿਣਾ ਛੱਡ ਪਰੇ ਮੈਂ ਦਿੰਦਾ, ਪਰ ਕਹੇ
ਹੂੰ।
ਹਾਂ ਹਾਂ।
ਜੀ ਨਹੀਂ ਉਹੀ ਲੈਣਾ।
<laughs>
ਇਹ ਬੜੀ ਫਰਕ ਹੁੰਦਾ ਜੀ।
ਜੀ ਜੀ ਜੀ।
ਜੀ, ਹੁੰਦਾ ਹੁੰਦਾ ਬਿਲਕੁਲ।
ਤੇ ਅਗਲਿਆਂ ਨੂੰ ਐਂ ਲੱਗਦਾ ਵੀ ਤਾਂ ਟੀ ਵੀ 'ਤੇ ਬੈਠਾ ਬੋਲੀ ਜਾਂਦਾ, ਇਹਨੂੰ ਕੀ ਪਤਾ। ਪਰ ਟੀ ਵੀ 'ਤੇ ਬਹਿ ਕੇ ਬੋਲਣਾ,
ਹੂੰ। ਹਾਂਜੀ ਹਾਂ।
ਉਹਦੇ ਲਈ ਵੀ ਹਿੰਮਤ ਚਾਹੀਦੀ ਹੈ ਜੀ।
ਪੂਰੇ ਦੇਸ਼ 'ਚ ਗੱਲ ਹੋਣੀ ਹੈ, ਕਿਆ ਪਤਾ ਕੌਣ ਸੁਣ ਰਿਹਾ, ਕੌਣ ਦੇਖ
ਜੀ ਬਿਲਕੁਲ।
ਬਿਲਕੁਲ ਬਿਲਕੁਲ।
ਰਿਹਾ, ਤੇ ਕਿਹਨੂੰ ਫਾਇਦਾ ਹੋ ਰਿਹਾ।
ਜੀ।
ਇਹਦੇ ਇਹਦੇ ਵਿੱਚ ਨਾ ਆਮ ਬੰਦੇ ਦੀ ਜਿਹੜਾ ਥਾਟ ਪ੍ਰੋਸੈਸ, ਸੌਰੀ ਆ ਤੁਹਾਡੀ ਗੱਲ ਸ਼ੁਰੂ ਹੋਣ ਤੋਂ ਪਹਿਲਾਂ, ਇਹ ਇਹ ਗੱਲ ਹੈਗੀ ਹੈ, ਕਿਉਂਕਿ ਅੱਜ ਕੱਲ
ਹੂੰ
ਹੂੰ।
ਇੰਸਟਾਗ੍ਰਾਮ ਤੇ ਇੰਨਾ ਜ਼ਿਆਦਾ ਨੌਲੇਜ ਦੇਣ ਲੱਗ ਗਿਆ ਹਰ ਕੋਈ, ਇੰਨਾ ਜ਼ਿਆਦਾ ਲੋਕਾਂ ਨੂੰ ਕਨਫਿਊਜ਼ ਕਰਤਾ ਕਿਤੇ ਨਾ ਕਿਤੇ,
ਹੂੰ ਹੂੰ ਹੂੰ
ਮੈਂ
ਇੰਨੀ ਨੌਲੇਜ ਨੇ ਵੀ ਕਨਫਿਊਜ਼ ਕਰਤਾ।
ਪਰ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਤੁਹਾਡਾ ਕੁਐਸਚਨ ਬਿਲਕੁਲ ਸਹੀ ਦਰੁਸਤ ਜਾ ਰਿਹਾ
ਹਾਂਜੀ। ਹਾਂਜੀ।
ਹਾਂ।
ਕਿ ਜਿਹੜਾ ਬੰਦਾ ਕੁਝ ਵੀ ਦਿੰਦਾ, ਮੈਂ ਕਹਿੰਦਾ ਲਓ,
ਜੀ।
ਹਾਂ।
ਹਰੇਕ ਬੰਦੇ ਕੋਲੇ ਕੋਈ ਨਾ ਕੋਈ ਗੁਣ ਹੈ, ਸਾਨੂੰ ਨਹੀਂ ਪਤਾ, ਸਵਾਹ ਦੀ ਚੁਟਕੀ ਵੀ ਕੰਮ ਕਰਦੀ ਆ।
ਜੀ।
ਹੂੰ।
ਹਾਂ।
ਲੇਕਿਨ ਇੱਕ ਚੀਜ਼ ਦਾ ਖਿਆਲ ਰੱਖੋ ਕਿ ਜਿਹੜਾ ਤੁਸੀਂ ਚੀਜ਼ ਲੈ ਰਹੇ ਹੋ,
ਹਾਂਜੀ।
ਹੂੰ।
ਹਾਂ
ਕੀ ਉਹਦੇ ਉੱਤੇ ਲੇਬਲ ਲੱਗਿਆ ਹੋਇਆ,
ਹਾਂ ਹਾਂ।
ਹਾਂ ਜੀ, ਬਿਲਕੁਲ।
ਕੀ ਉਸ ਲੇਬਲ ਦੇ ਉੱਤੇ ਗਵਰਨਮੈਂਟ ਦੀ ਸਟੈਂਪ ਹੈ, G M P certified good manufacturing, ਕੀ ਉਹਦੇ ਤੇ ਮੈਨੂਫੈਕਚਰਿੰਗ ਲਾਇਸੈਂਸ ਨੰਬਰ ਲਿਖਿਆ ਹੋਇਆ?
ਇਹ ਜ਼ਰੂਰੀ ਹੈ ਬਿਲਕੁਲ।
ਬਸ ਇੰਨਾ ਹੀ ਦੇਖ ਲਓ।
ਵਾਕਈ।
ਇਹ ਗੱਲਾਂ ਤੇ ਸੋਚੋ ਸੁਣੀਆਂ ਹੀ ਨਹੀਂ ਕਿ
ਹੂੰ।
ਹਾਂ, ਜੇ ਅਸੀਂ ਇਹ ਚੀਜ਼ ਦੇਖ ਲਾਂਗੇ ਤਾਂ ਹੁਣ ਦੇਖੋ ਇਹ ਚੀਜ਼ ਹੈ ਤੇ ਵੈਦਵਾਨ ਲਿਖਿਆ ਜੀ,
ਪਤਾ ਹੀ ਨਹੀਂ ਹੈ ਲੋਕਾਂ ਨੂੰ ਕਿਵੇਂ। ਜੀ। ਹਾਂਜੀ।
ਹਾਂਜੀ।
ਮੈਨੂਫੈਕਚਰਿੰਗ ਲਾਇਸੈਂਸ ਇੱਕ ਅਥਾਰਟੀ ਨੇ ਮੈਨੂੰ ਉਹ ਦਿੱਤਾ ਹੋਇਆ ਪ੍ਰਮਾਣਿਕ ਇਹਦਾ,
ਜੀ।
ਜੀ।
ਤੇ ਮੈਂ ਜੋ ਇਹਦੇ ਤੇ ਲਿਖਿਆ ਸੀ ਉਹੀ ਪਾ ਸਕਦੇ ਹਾਂ ਇਹਦੇ ਵਿੱਚ।
ਹੂੰ।
ਔਰ ਅਸੀਂ ਫਾਰਮੂਲਾ ਜੱਗਰ ਕਰਨ ਦਾ ਜਿਗਰਾ ਰੱਖਦੇ ਹਾਂ ਜੀ,
ਹਾਂਜੀ, ਉਹੀ ਬਾਤ।
ਵਾਕਈ।
ਹਾਂ।
ਐ ਨਹੀਂ ਹੈ ਉਹ ਉਹ ਲੋਕ ਨੇ ਕਿ ਉਹ ਜਿਗਰਾ ਨਹੀਂ ਰੱਖਦੇ। ਤੇ ਇਹ ਜਿਹੜੀ ਚੀਜ਼ ਹੈ ਹੁਣ ਮਾਈਗ੍ਰੇਨ ਵਾਸਤੇ, ਸੁਣੋ ਨੁਸਖਾ ਸਾਰੇ ਜਣੇ,
ਜੀ।
ਹੂੰ।
ਲਿਖ ਲਓ ਇਹਨੂੰ, ਔਰ ਨਹੀਂ ਵੀ ਲਿਖਣਾ ਵੀਡੀਓ ਸੇਵ ਕਰ ਲਿਆ ਕਰੋ, ਮੇਰਾ ਵੀਡੀਓ ਨਾ ਤੁਸੀਂ ਮਿਸ ਨਾ ਕਰਿਆ ਕਰੋ। ਨਹੀਂ ਵੀ ਕੰਮ ਦਾ ਹੁੰਦਾ ਨਾ ਕਿਸੇ ਹੋਰ ਨੂੰ ਭੇਜ ਦਿਆ ਕਰੋ ਜੇ ਤੁਹਾਡੇ ਕੰਮ ਦਾ ਨਹੀਂ, ਪਰ ਕਿਸੇ ਦੇ ਤਾਂ ਆ ਹੀ ਜਾਣਾ।
ਹਾਂ। <laughs>
ਇਹ 'ਚ ਅਸ਼ਵਗੰਧ ਪਾਈ ਹੈ ਜੀ ਸਭ ਤੋਂ
ਹੂੰ।
ਹੂੰ।
ਪਹਿਲਾਂ। ਹੁਣ ਜਿਹੜੀ ਅਸ਼ਵਗੰਧ ਪਾਉਣੀ ਹੈ ਇਹ ਸੌ ਗ੍ਰਾਮ ਪਾਉਣੀ ਹੈ,
ਅੱਛਾ ਜੀ।
ਹੂੰ।
ਇਹ 'ਚ ਵੀਹ ਗ੍ਰਾਮ ਪਾਉਣੀ ਹੈ ਗੋਦੰਤੀ ਭਸਮ, ਆਮ ਮਿਲ ਜਾਣੀ ਹੈ ਤੁਹਾਨੂੰ, ਵਧੀਆ ਕੰਪਨੀ ਦੀ ਲੈ ਲਓ, ਡਾਬਰ, ਵੈਦਨਾਥ, ਝੰਡੂ, ਬਹੁਤ ਕੰਪਨੀਆਂ
ਹੂੰ।
ਹੂੰ।
ਬਣਾਉਂਦੀਆਂ ਨੇ, ਕੈਮਿਸਟ ਕੋਲ ਜਾਓਗੇ ਇਹ ਚੀਜ਼ਾਂ ਮਿਲ ਜਾਣਗੀਆਂ।
ਹਾਂ।
ਵੀਹ ਗ੍ਰਾਮ ਗੋਦੰਤੀ ਭਸਮ, ਦਸ ਗ੍ਰਾਮ ਪ੍ਰਵਾਲ ਪਿਸ਼ਟੀ।
ਹੂੰ।
ਪ੍ਰਵਾਲ ਪਿਸ਼ਟੀ ਜਿਹੜੀ ਹੁੰਦੀ ਆ ਉਹ ਬ੍ਰੇਨ ਨੂੰ ਠੰਡਾ ਕਰਦੀ ਹੈ,
ਹੂੰ।
ਹੂੰ।
ਗਰਮੀ ਸ਼ਾਂਤ ਕਰਦੀ ਹੈ, ਪਿੱਤ ਸ਼ਾਂਤ ਕਰਦੀ ਹੈ। ਫਿਰ ਇਹਦੇ ਵਿੱਚ ਪਾਈ ਗਈ ਹੈ ਜੀ ਆਪਣਾ ਮੁਕਤਾ ਸ਼ੁਕਤੀ ਪਿਸ਼ਟੀ,
ਅੱਛਾ ਜੀ।
ਅੱਛਾ ਜੀ।
ਮੋਤੀ ਚੋਂ ਬਣਦੀ ਹੈ ਮੁਕਤਾ ਸ਼ੁਕਤੀ ਪਿਸ਼ਟੀ।
ਹਾਂ ਹਾਂ।
ਇਹ ਇਹ ਦੋ ਤਿੰਨ ਪਾਈਆਂ ਨੇ ਜਿਹੜੇ ਠੰਡਾ ਰੱਖਦੇ ਆ ਦਿਮਾਗ ਨੂੰ।
ਜੀ।
ਹੂੰ।
ਔਰ ਇਹਦਾ ਇੱਕ ਕੈਪਸੂਲ ਬਣਿਆ ਜੀ,
ਹੂੰ।
ਹੂੰ
ਔਰ ਇੰਨਾ ਹੀ ਲੈਣਾ ਜਦੋਂ ਆਪ ਵੀ ਬਣਾਉਣਾ ਵੀ ਚਮਚ ਦੇ ਵਿੱਚੋਂ ਪੰਜ ਸੌ ਮਿਲੀਗ੍ਰਾਮ ਦੇ ਹਿਸਾਬ ਨਾਲ ਅੱਧਾ ਕੁ ਚਮਚ ਤੋਂ ਘੱਟ
ਹੂੰ।
ਹੂੰ ਹੂੰ
ਲੈ ਕੇ ਇਹਨੂੰ ਤੁਸੀਂ ਰਾਤ ਨੂੰ ਸੋ ਜਾਓ, ਸਵੇਰ ਤੱਕ ਤੁਸੀਂ ਦੇਖੋਗੇ ਸਿਰ ਕਿੰਨਾ ਲਾਈਟ ਹੋ ਰਿਹਾ, ਨੀਂਦ ਬੜੀ
ਹੂੰ
ਹੂੰ।
ਵਧੀਆ ਆਉਂਦੀ ਹੈ। ਸਿੰਪਲ ਚੀਜ਼ ਹੈ ਜੀ, ਦੱਸੋ ਕੀ ਇਹਦੇ 'ਚ ਕੈਮੀਕਲ ਨਹੀਂ, ਕੁਛ ਨਹੀਂ,
ਹੂੰ।
ਹੂੰ।
ਚਾਰ ਚੀਜ਼ਾਂ ਪਾ ਕੇ ਚੀਜ਼ ਬਣੀ ਹੈ। ਔਰ ਮਜ਼ਾ ਆ ਜਾਂਦਾ ਜੀ ਜਦੋਂ ਮਾਈਗ੍ਰੇਨ ਦਾ ਪੇਸ਼ੈਂਟ ਮਹੀਨੇ ਬਾਅਦ ਆ ਕੇ ਕਹਿੰਦਾ ਵੀ ਗੋਇਲ ਸਾਹਿਬ ਬਹੁਤ ਧੱਕੇ ਖਾ ਲਏ ਤੇ ਹੁਣ ਕੁਛ ਲੱਗਦਾ ਠੀਕ ਆ, ਬਸ
ਹਾਂਜੀ। ਹਾਂ ਹਾਂ।
ਹੂੰ।
ਸਾਡਾ ਕੰਮ ਹੋ ਗਿਆ।
ਮਕਸਦ ਪੂਰਾ ਹੋ ਗਿਆ ਬਿਲਕੁਲ।
ਰਾਈਟ।
ਅਸੀਂ ਭੁੱਲ ਜਾਂਦੇ ਹਾਂ ਵੀ ਪੈਸੇ ਕਦੋਂ ਲਏ ਸੀ, ਕਿੰਨੇ ਹੋਰ ਲੈਣੇ, ਉਹ ਭੁੱਲ ਜਾਂਦੇ ਹਾਂ ਅਸੀਂ। ਆਹ
ਜੀ।
ਹੂੰ।
ਗੱਲ ਸੁਣਨ ਨੂੰ ਬੈਠੇ ਹੁੰਦੇ ਹਾਂ,
ਸਹੀ ਗੱਲ ਹੈ ਜੀ।
ਹੂੰ ਜੀ।
ਕਿਉਂਕਿ ਅਸਲੀ ਤੁਹਾਡੀ ਜਿਹੜੀ ਕਮਾਈ ਆ ਉਹ ਹੈ।
ਓਏ।
ਹੂੰ
ਨਾਲ ਉਹ ਕਹਿੰਦਾ ਵੀ ਮੇਰੇ ਹਸਬੈਂਡ ਨੂੰ ਵੀ ਦਵਾਈ ਦੇਣੀ ਹੈ ਜੀ, ਹੈ ਨਾ।
ਹਾਂਜੀ,
ਮਤਲਬ ਉਹ ਫਿਰ ਜੁੜ ਗਈ ਨਾ ਜੀ ਫੈਮਿਲੀ, ਐਦਾਂ ਜੁੜਦੀ ਹੈ ਚੀਜ਼।
ਵਾਕਈ ਵਾਕਈ
ਤਾਂ ਤਾਂ ਹੀ ਮੈਂ ਇਹ ਨੁਸਖੇ ਦੱਸਦਾ ਰਹਿੰਦਾ, ਔਰ ਜਿਹੜਾ ਬੰਦਾ ਘਰੇ ਬਣਾ ਕੇ ਖਾ ਲੈਂਦਾ ਫਿਰ ਉਹਨੂੰ ਮੇਰੇ ਮੈਨੂੰ ਮਿਲੇ ਬਿਨਾਂ ਤਾਂ ਉਹ ਤੋਂ ਫਿਰ ਰਿਹਾ ਨਹੀਂ।
ਰਿਹਾ।